ਮੈਂ ਆਪਣਾ ਕਹਿੰਦਾ, ਤੂੰ ਐਵੇਂ ਰੋਈ ਜਾਂਦਾ। ਹਾਂ, ਮੈਂ ਨਹੀਂ ਕਹਿੰਦਾ।
ਅਸੀਂ ਬਣਾਉਣੀ ਨਹੀਂ ਆ।
ਤੇ ਮੈਂ ਬਣਾਉਣੀ ਹੈ।
ਚੈੱਕ।
ਤੇ ਜੇ ਕੋਈ ਮੇਰੀ ਸਹੇਲੀ ਬਣਨਾ ਚਾਹੁੰਦੀ ਤਾਂ ਮੈਨੂੰ ਦੱਸ ਦਿਓ, ਮੈਂ ਲੈ ਕੇ ਦੂੰਗਾ ਸੋਹਣੇ ਸੋਹਣੀਆਂ।
ਮੇਲੇ ਵਾਲੇ।
ਉਹ ਭਾਣ ਵੀ ਹਿਸਾਬ ਤੂੰ।
ਕੋਈ ਬਣ ਜਾਓ, ਲੈ ਦੂੰਗਾ।
ਸਾਲਾ ਨਾ ਜਿਹੜਾ ਮੇਰਾ ਸਿਰ।
ਆ ਸਹੀ ਆ।
ਘੁੱਗੀਆਂ ਓ ਯਾਰ ਰੱਖ ਦੇ।
ਇਹਦੇ ਇਹਨਾਂ ਤੇ ਘੁੱਗੀ ਵੀ ਨਹੀਂ ਮਰਨੀ ਹੈ, ਪਟਾਕੇ ਵਾਲੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਠੀਕ ਹੋ? ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਆਏ ਆ ਨਵੇਂ Vlog ਦੇ ਨਾਲ ਤੁਹਾਡੇ ਸਾਹਮਣੇ। ਤੇ ਅੱਜ ਆਪਾਂ ਚੱਲੇ ਆ ਜੀ ਸੰਗ ਦਾ ਮੇਲਾ ਵੇਖਣ, ਜੋ ਕਿ 2 ਸਾਲ ਪਹਿਲਾਂ ਵੇਖਿਆ ਸੀ ਹਨਾ। ਪਿਛਲੇ ਸਾਲ ਥੋੜਾ ਕੰਮ ਪੈ ਗਿਆ ਤੇ ਵੇਖਿਆ ਨਹੀਂ। ਤੇ ਤੁਸੀਂ ਸਭ ਤੋਂ ਪਹਿਲਾਂ ਮੇਰਾ Vlog ਵੇਖੋਗੇ ਨਾ, ਉਹ ਸੰਗ ਦੇ ਮੇਲੇ ਦਾ ਹੀ ਹੋਊਗਾ ਹਨਾ, ਜਿੱਥੋਂ ਆਪਾਂ ਸਟਾਰਟਿੰਗ ਕੀਤੀ ਸਭ ਤੋਂ ਪਹਿਲੇ Vlog ਦੀ ਹਨਾ। ਤੇ ਅੱਜ ਫਿਰ ਚੱਲੇ ਆ ਸੰਗ ਦਾ ਮੇਲਾ ਵੇਖਣ, ਜੋ ਕਿ ਕਾਦੀਆਂ ਵਿੱਚ ਲੱਗਦਾ, 3 ਮਾਰਚ ਨੂੰ ਲੱਗਦਾ ਵਾ ਹਰ ਸਾਲ ਕਾਦੀਆਂ ਦੇ ਵਿੱਚ ਹਨਾ, 3 ਮਾਰਚ ਨੂੰ ਲੱਗਦਾ ਵਾ। ਤੇ ਸੰਗ ਦਾ ਮੇਲਾ ਵੇਖਣ ਚੱਲੇ ਆ ਤੇ ਤੁਹਾਨੂੰ ਦਿਖਾਉਂਦੇ ਆ, ਬਾਕੀ ਬਣੇ ਰਹੋ ਐਂਡ ਤੱਕ ਤੇ ਨਾਲੇ ਦਰਸ਼ਨ ਕਰਾਉਂਦੇ ਆ ਬਾਬਾ ਜੀ ਦੇ। ਸੋ ਤੇ ਨਾਲੇ ਆਪਣਾ ਚੈਨਲ ਸਬਸਕ੍ਰਾਈਬ ਕਰੋ ਜਿਹਨਾਂ ਨੇ ਨਹੀਂ ਕੀਤਾ, ਤੇ ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ Vlog. ਨਾ ਤੁਸੀਂ ਲਾਈਕ ਕਮੈਂਟ ਸ਼ੇਅਰ ਕਰਦੇ, ਨਾ ਤੁਸੀਂ ਸਬਸਕ੍ਰਾਈਬ ਕਰਦੇ ਆ। ਹੁਣ ਤੇ ਵਿਊ ਵੀ ਵਾਲੇ ਘੱਟ ਗਏ, ਲੱਗਦਾ ਤੁਹਾਨੂੰ Vlog ਨਹੀਂ ਪਸੰਦ ਆਉਂਦੇ। ਬਾਕੀ ਥੋੜੀ ਕਿਰਪਾ ਕਰੋ ਫਿਰ ਵੀ। ਜਿਹੜੇ ਵੇਂਹਦੇ ਆ Vlog ਉਹਨਾਂ ਦਾ ਧੰਨਵਾਦ, ਜਿਹੜੇ ਹਰ Vlog ਦੇ ਥੱਲੇ ਕਮੈਂਟ ਜਿਨ੍ਹਾਂ ਦਾ ਆਉਂਦਾ ਵੇਖ ਕੇ ਬੜੀ ਖੁਸ਼ੀ ਹੁੰਦੀ ਆ। ਤੇ ਤੁਸੀਂ ਸਪੋਰਟ ਕਰੋ ਇਦਾਂ ਹੀ। ਬਾਕੀ ਹੋਰ ਜਿਹੜੇ ਨਵੇਂ ਨਵੇਂ ਜੁੜਦੇ ਪਏ ਆ, ਤੁਸੀਂ ਸਪੋਰਟ ਕਰੋਗੇ ਤਾਂ ਹੀ ਆਪਾਂ ਹੋਰ Vlog ਬਣਾਵਾਂਗੇ ਹਨਾ, ਫਿਰ ਹੀ ਸਾਨੂੰ ਥੋੜਾ ਮੋਟਿਵ ਮਿਲੂਗਾ। ਤੇ ਫੋਨ ਆ ਗਿਆ, ਹੁਣ ਚੱਲਦੇ ਹਨਾ ਯਾਰਾਂ ਦੋਸਤਾਂ ਦਾ, ਤੇ ਬਾਕੀ ਮਿਲਦੇ ਆ। ਠੀਕ ਹੈ। ਲੋ ਜੀ, ਆਪਣੇ ਜਾਨੀ ਯਾਰ ਮਿਲੇ ਨੇ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਹੱਥ ਜੋੜ ਕੇ ਪਿਆਰ ਭਰੀ ਮੇਰੇ ਵੱਲੋਂ ਨਮਸਕਾਰ।
ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚਲੋ ਜੀ ਫਿਰ ਮਿਲਦੇ ਹੁਣ ਆਪਾਂ ਮੋਟਰਸਾਈਕਲ ਮਾੜਾ ਸਾਈਡ ਲਾ ਦਈਏ ਨੁਕਰੇ ਜੇ।
ਚੱਲ ਉੱਥੇ ਲਾਉਣਾ ਹੀ ਆਪਾਂ।
ਆਹੋ, ਬਾਅਦ ਚੋਂ ਖੜਨ ਵਾਲੇ ਬੰਨ ਕੇ ਕੋਈ।
ਮੈਂ ਭਰਾ ਘਰ ਜਾਣਾ, ਮੈਂ ਤੁਰ ਕੇ ਜਾਇਆ ਨਹੀਂ
ਆਹ ਦੇਖੋ ਜੀ, ਸੰਗਤ ਜਾਂਦੀ ਉਧਰ ਨੂੰ, ਜਾਂਦੀ ਉਧਰ ਨੂੰ, ਉਧਰ ਨੂੰ ਜਾਂਦੀ ਆ ਜੀ। ਤੇ ਉਹ ਧਿਆਨ ਨਾਲ ਭਰਾ, ਤੂੰ ਕਿਤੇ ਬੂਟਾਂ ਨਾਲ ਕੰਮ ਨਾ ਕਰਦੀ, ਚਿੱਕੜ ਬੜਾ ਹੀ ਮੀਂਹ ਕਰਕੇ।
ਆਪਣੇ ਵਾਲੀ ਬੂਟਾ ਨਾ ਤੇ ਮੇਰੇ ਵਾਲੀ ਨਹੀਂ ਚੱਟੇ ਸਾਲਾ ਮੈਂ ਧਵਾਏ
ਉਹ ਚੱਲ ਤੇਰੀ ਕਿਹੜੀ ਗੱਲ ਆ,
ਰਾਤੀ ਕੀ ਹੋਇਆ ਸੀ ਰਾਤੀ?
ਰਾਤੀ, ਧਵਾਏ ਫਿਰ ਰਾਤੀ ਜਾ ਕੇ ਮੈਂ।
ਖੋਲ ਤੇ ਲੈ ਉਹਨੂੰ ਹਵੇਲੀ ਆਪਣੀ ਵਾਲੇ ਫਿਰ।
ਹਵੇਲੀ ਬੰਦੇ ਲਾਏ ਰੱਖੇ, ਵੇਖੀ ਖੋਲਦਾ ਗੇਟ।
ਇਹ ਮੈਂ ਰਿਮੋਟ ਵਾਲਾ ਬਣਾਵਾਂ ਕਿਤੇ ਹਨਾ।
ਉਹ ਨਹੀਂ, ਪੈਂਟਰ ਨਾ ਮੂੰਹ ਵਿਖਾ ਕੇ ਖੋਲਣਾ ਮੇਲਾ ਨੂੰ। ਖੋਲ ਬੂਥਾ ਆਪਣਾ, ਅੱਖਾਂ ਵਿਖਾ, ਅੱਖਾਂ ਬੰਦ ਕਰਕੇ ਖੋਲ, ਫੇਰ ਖੋਲਣਾ ਹੀ।
ਸੈਂਸਰ ਵਾਲਾ ਚੱਲਣ ਦੇ ਬੂਹੇ।
ਆਏ ਸ਼ੇਰੇ ਵੀਰ ਨੇ ਪੰਨਾ ਇਸ ਕਰਕੇ ਬੰਨਿਆ ਕਿਉਂਕਿ ਇਹਨੇ ਨਾਲ ਜਾਣਾ ਸੰਗ ਦੇ ਹਨਾ, ਤੇ ਪੱਗ ਥੋੜੀ ਔਖੀ ਹੋ ਜਾਂਦੀ ਸੰਭਾਲਣੀ ਫਿਰ ਉਦਾਂ।
ਆਹ ਵੇਖ ਵੀਰ ਆਂਸਰ ਵੀ ਖੋਲਣ। ਦੱਸ।
ਵੈਸੇ ਬਾਕੀ ਪਰਨੇ ਤੁਹਾਡੇ ਤੋਂ ਵੱਧ ਟੋਰ ਆ ਉਹਦੀ ਵੀਰ ਦੀ।
ਬਾਕੀ ਦੱਸਿਓ ਵੀਰ ਜੀ। ਇਹ ਇੰਨਾ ਇੰਨਾ ਪੰਪ ਨਾ ਦਿਆ ਕਰੋ।
ਰੱਖਿਆ ਕਿਹੜੀ ਬੰਦੇ ਵੇਲਾ ਚੈੱਕ ਕਰ।
ਚੈੱਕ ਕਰ ਗੱਭਰੂ ਦੀ ਟੋਰ ਹੈ ਨਹੀਂ। ਹਾਂਜੀ,
ਚਾਬੀ ਦੇ ਦੇ।
ਤੇ ਚਾਬੀ
3600 ਚੈੱਕ ਕਰ, 3600।
ਹੁਣ
ਚਾਬੀ ਤਾਂ ਐਂ ਕਹਿੰਦੇ
ਹਾਂਜੀ
ਚੈੱਕ ਕਰ।
ਇਹਦੇ ਮਗਰ ਟਰਾਲੀ ਪਾ ਕੇ ਲੈ ਜਾ ਲੱਗਾ ਕੋਈ। ਆ ਲੈ ਫੜ।
ਚਲੋ ਵੀ ਚਲੀਏ ਹੁਣ। ਕੀ ਹੋਇਆ ਹੁਣ?
ਹਾਂਜੀ ਹਾਂਜੀ।
ਪੱਗ ਵੀਰ ਜੀ ਮੇਰੀ ਸਹੀ ਇਸ ਕਰਕੇ ਨਹੀਂ ਬੰਨੀ ਥੋੜੀ, ਕਿਉਂਕਿ ਨਵੀਂ ਸੀਗੀ ਤੇ ਪਹਿਲੀ ਵਾਰੀ ਵੱਜੀ ਆ।
ਨਹੀਂ ਸਹੀ ਆ, ਬਹੁਤੀ ਘੈਂਟ ਆ। ਆਤਾ ਬੰਬ
ਬਾਕੀ ਫਿਰ ਵੀ ਥੋੜੀ ਕੋਸ਼ਿਸ਼ ਕੀਤੀ ਆਪਾਂ ਬੰਨਣ ਦੀ, ਮੈਂ ਬੰਨ ਹੀ ਲਈ, ਹੁਣ ਆਹੀ ਬੰਨਣੀ ਆ। ਮੈਂ ਬਹੁਤ ਟਾਈਮ ਬਾਅਦ ਮਸਟਰਡ ਰੰਗ ਬੰਨਿਆ ਹੈ, ਉਹਦਾ ਗਾੜੇ ਬੰਨਦਾ ਹੁੰਦਾ ਮੈਂ।
ਉਰੇ ਆ।
ਕੀ ਹੋ ਗਿਆ ਵਾ ਮਮਾ? ਚਿੱਕੜ ਚ ਆਹੀ ਕੰਮ ਹੋਣਾ ਹੁਣ। ਉਹ ਲੈ ਹਾਂ ਤੂੰ ਕੀ ਵਾਟਰਪ੍ਰੂਫ ਵਾਲੇ ਲੈ ਹਾਂ ਪਜਾਮੇ।
ਪੈਸੇ ਕਿੱਥੋਂ ਲਿਆਉਣੇ ਬਾਅਦ ਚ, ਕਿਸ਼ਤਾਂ ਕਿੱਦਾਂ ਦੇਣੀਆਂ? ਦਰੀ ਵੇਚ ਜਾਣੀ ਦਰਾਂ ਚ ਅੱਗੇ।
ਆਹਾਂ ਉਹ ਸੋਹਣਾ ਲੱਗਣ ਦਾ, ਕੋਈ ਚੱਕਰ ਨਹੀਂ ਸ਼ੇਰ ਵੀਰ, ਇੰਨਾ ਹੁੰਦਾ ਰਹਿੰਦਾ ਵਾ।
ਉਹ ਕੋਈ ਚੱਕਰ ਨਹੀਂ, ਅਸੀਂ ਕਿਹੜਾ ਗਾੜੀ ਕਿ ਬਹੁਤ ਸ਼ਹਿਰੀ ਆ, ਅਸੀਂ ਸਿੱਟੇ ਉਹਨਾਂ ਨੂੰ।
ਆ ਮੇਰੇ ਬੂਟਾਂ ਦਾ ਦੇਖੀ ਹਾਲ ਕੀ ਹੋਣਾ ਵਾ, ਜਿਹੜਾ ਗਾਰੇ 'ਚ ਕੱਢੇ ਹੁੰਦੇ ਥੋੜੇ ਟਾਈਮ ਤੱਕ। ਬਾਕੀ ਇਹ ਹੈ ਪੱਗਾਂ ਵਾਲੇ ਮੁੰਡੇ ਸੋਹਣੇ ਲੱਗਦੇ ਆ ਨਾ।
ਇਹ ਤਾਂ ਸਹੀ ਲੱਗੀ ਪੱਗ ਜੀ।
ਆਹ ਤੇ ਸਿਰੀ ਆ ਸਾਡਾ,
ਆ ਮੈਂ ਪੱਠੇ ਪਾਉਣਾ ਭਾਜੀ ਇਹਨਾਂ ਦੇ।
ਕੋਈ ਮਾਈਂਡ ਨਹੀਂ ਹੈ, ਭਰਾਵਾਂ ਵਾਲਾ ਕੰਮ ਚੱਲਦਾ ਵਾ, ਕੋਈ ਚੱਕਰ ਨਹੀਂ ਆ। ਕੋਈ ਇਦਾਂ ਨਹੀਂ ਕਮੈਂਟ ਕਰਨਾ ਤੁਸੀਂ ਬੇਇੱਜ਼ਤੀ ਕਰਦੇ ਜੇ। ਇਹ ਬਾਅਦ ਚ
ਸਾਡੇ ਤੇ ਚੱਲਦਾ ਕੰਮ ਇਹੋ, ਪਹਿਲਾਂ ਸ਼ੁਰੂਆਤ ਬੇਇੱਜ਼ਤੀ ਦੀ, ਫੇਰ ਕੰਮ ਬਾਕੀ।
ਇਹ ਜਦੋਂ Vlog ਬੰਦ ਬੇਇੱਜ਼ਤੀ ਬੜੀ ਕਰਦੇ ਆ, ਮਤਲਬ ਬੇਇੱਜ਼ਤੀ ਬੜੀ ਕਰਨੀ ਇਹਨਾਂ ਨੇ।
ਲੈਣੀ
ਚਲੋ ਠੀਕ ਜੀ, ਬਾਬੇ ਦੀ ਚੱਲਣ ਦੀ ਹੈ ਚਾਹ,
ਚਾਹ ਚੱਲਣੀ ਚਾਹ, ਆਜੋ ਫਰੈਂਡ ਪੀ ਲੋ ਚਾਹ।
ਤੇ ਇੱਧਰ ਬਿਜੀ ਆ ਬੰਦੇ, ਛੱਡੋ ਉਹਨਾਂ ਨੂੰ। ਤੇ ਵੀਰ ਜੀ ਸ਼ੇਰਾ ਹੋਣੀ, ਤੇ ਤੁਸੀਂ ਮੈਨੂੰ ਜਾਣਦੇ, ਤੁਹਾਡਾ ਆਪਣਾ Yodhveer.
ਜੋਤ ਵੀਰ
ਤੇ ਆਹ ਲੰਗਰ ਚੱਲਣ ਦਾ ਚਾਹ ਦਾ, ਆਓ ਜੀ ਛਕ ਕੇ। ਤੇ
ਚਾਹ ਪਵਾ ਹੋਰ। ਹੈਲੋ ਓਏ ਮੇਰੀ ਗੱਲ
ਬਾਕੀ ਅੱਕੇ ਪਏ ਆ ਕਲੱਬਾਂ ਤੋਂ, ਕਦੇ ਚਾਹ ਤੇ ਬੁਲਾ ਲਏ, ਕਲੱਬ ਤੇ ਕਦੇ ਗਏ ਨਹੀਂ ਅੱਜ ਤੱਕ ਵੈਸੇ। ਮਿਲਦੇ ਆ ਮਮਾ, ਵਿਆਹ ਹੀ ਕਰਾ ਲਓ, ਤੁਹਾਡਾ ਨੋਟ ਵਾਰ ਦੀ ਕਿਤੇ ਆਪਾਂ ਵੀ।
ਆਹ ਲੱਗਾ ਮਾਰਨੀ, ਬਸ ਮੈਂ ਸ਼ੁਰੂ ਕਰਨ ਲੱਗਾ ਵਾ। ਗਿਣਦਿਆਂ ਪਹਿਲਾਂ ਗਿਣ ਲਈਏ ਕਿੰਨੇ ਕਾ, ਉਸ ਹਿਸਾਬ ਨਾਲ ਮਾਰਦੇ ਜ਼ਿਆਦਾ ਨਹੀਂ ਮਾਰ।
ਅੱਜ ਵੀਰ ਜੀ ਝੂਟਾ ਦਵਾਉਣਗੇ, ਅੱਜ ਸ਼ੇਰੇ ਵੀਰ ਵੱਲੋਂ ਝੂਟਾ ਵਾ ਜੀ।
ਝੂਟੇ ਦਵਾਉਂਦੇ ਦਵਾਉਂਦੇ ਕਦੇ ਆ
ਝੂਟਾ ਮੇਰੇ ਲੋ ਬਹੁਤ ਹੀ ਨਿੱਕਾ ਹੀ ਦਵਾਂਗੇ, ਵੱਡਾ ਨਹੀਂ। ਆਹੋ ਨਿੱਕਾ ਜਿਹਾ ਲੈਣਾ ਵਾ, ਜ਼ਿਆਦਾ ਵੱਡਾ ਲੈ ਕੇ ਬਾਅਦ 'ਚ ਕਿੱਥੇ ਜਾਣਾ,
ਤੇ ਬਾਕੀ ਮੇਰੀ ਪੱਗ ਤਾਂ ਸੋਹਣੀ ਲੱਗਦੀ,
ਇਹਨੂੰ ਤਾਂ ਇਹਨੂੰ ਜਿਹੜਾ ਨਿੱਕੇ ਬੱਚਿਆਂ ਦਾ ਘੋੜਾ ਨਹੀਂ ਹੁੰਦਾ, ਸ਼ੇਰ ਨੂੰ ਉੱਤੇ ਦਵਾਉਣਾ।
ਉਹ ਤੇ ਬਾਲ ਦੇਣਾ।
ਦੱਸਿਓ ਕਮੈਂਟ ਕਰਕੇ, ਪੱਗ ਸੋਹਣੀ ਲੱਗਣ ਦੇ, ਰੰਗ ਸੋਹਣਾ ਲੱਗਣ ਦਿਆ ਜਿਹੜਾ, ਠੀਕ ਆ।
ਘੈਂਟ ਆ ਘੈਂਟ ਆ।
ਹਾਂ ਤੇ ਆ ਵੀ ਇਹਦੀ ਨਵੀਂ ਪੱਗ ਵਾ। ਤੇ ਸ਼ੇਰਾ ਵੀਰ ਤੁਹਾਨੂੰ ਪਤਾ ਪਰਨੇ 'ਚ ਬਹੁਤ ਸੋਹਣਾ ਲੱਗਦਾ ਵਾ, ਇਹਨੂੰ ਤੇ ਲੋੜ ਨਹੀਂ।
ਨਾ ਭਾਜੀ
ਕਹਿੰਦਾ ਮੈਂ ਜੇ ਪੱਗ ਬੰਨ ਲਈ ਨਾ ਡਿੱਗ ਡਿੱਗ ਪੈਣਾ ਵਾ,
ਓਏ ਨਾ, ਇੰਨਾ ਕਹਿਰ ਨਾ ਕਰਿਆ ਕਰੋ,
ਤੇ ਤਾਂ ਕਹਿੰਦਾ ਪਰਨਾ ਹੀ ਲਾਉਣਾ।
ਪਗੜੀ ਸੈਂਟਰ ਖੋਲਣਾ ਬਸ ਆਪਾਂ ਨਾ, ਥੋੜਾ ਤਾਂ ਨਹੀਂ ਖੋਲਣ ਦੇ ਵੀਰ ਨੇ ਮੇਲੇ ਮੂਲੇ ਜੜਾ।
ਜ਼ਿਆਦਾ ਘੈਂਟ ਬੰਨ ਦਿੰਦੇ ਆ ਤੇ ਫਿਰ ਉਹ ਭੀੜ ਬੜੀ ਲੱਗ ਜਾਂਦੀ ਉੱਥੇ, ਉਹਦੇ ਕਰਕੇ।
ਮੂੰਹ ਸੜ ਗਿਆ, ਚਾਹ ਬੜੀ ਗਰਮੀ। ਚਲੋ ਮਿਲਦੇ ਆਂ, ਠੀਕ ਆ, ਓਕੇ ਬਾਏ।
ਮੈਂ ਨਹੀਂ ਦਿਖਾਉਣਾ
ਤੇ ਮਿਲਦੇ ਆਂ ਜੀ, ਮਿਲਦੇ ਆਂ, ਬਸ ਮਿਲਣ ਹੀ ਰਹੇ ਆਂ।
ਮੇਲਾ ਜੇ ਮਿਲਣੀ ਨਹੀਂ
ਓਏ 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 ਸ਼ੇਰੇ ਦੇ ਯਾਰ ਬਾਬਾ ਆ ਗਿਆ, ਵੇਖੀ ਅੱਖਾਂ ਚੁੱਕਦਾ ਆ ਵੀ ਜਾਂਦੇ ਵੇਂਦਾ ਵੇਖਿਆ।
ਤੇ ਕਿਹੜਾ ਕਿਹੜਾ ਯਾਰ, ਬਾਕੀ ਸੰਗਤ ਬਹੁਤ ਆ ਤੇ Vlog ਬਣਾਉਣ ਨੂੰ ਥੋੜੀ ਸ਼ਰਮ ਜਿਹੀ ਲੱਗਦੀ ਆ, ਤਾਂ ਕਰਕੇ ਆਪਾਂ ਘੱਟ ਬਣਾਉਂਦੇ ਆ, ਕਿਉਂਕਿ
ਕੋਈ ਨਹੀਂ, ਬਸ ਥੋੜਾ ਕੁ ਚਿਰ ਦੋ, ਪਰ ਲੱਗੂ ਹੁਣੇ ਕੀ ਬਣਦਾ।
ਤੁਹਾਨੂੰ ਪਤਾ ਮੈਂ ਥੋੜਾ ਸ਼ਾਈ ਆ ਨਾ।
ਥੋੜਾ ਕੁ ਟਾਈਮ ਦੋ ਬਸ, ਕੰਮ
ਉਹਨੇ ਫਰਕ ਪੈ ਜਾਣਾ ਦਿਮਾਗ 'ਚ
ਤੇ ਬਾਕੀ ਇਹ ਸੈੱਟ ਹੋਏ ਫਿਰਦੇ ਆ ਤੁਹਾਨੂੰ ਪਤਾ।
ਭਖਣ ਵਾਲਾ ਵਾ।
ਪੂਰੇ ਪੂਰੇ।
ਜਾਂਦੀ ਗੋਲੀ
ਜਾਂਦੀ ਅੰਦਰ ਯਾਰ
ਗੋਲੀ ਅੰਦਰ ਯਾਰ ਜਲੰਧਰ ਇੱਥੇ ਕਹਿੰਦੇ ਇੱਥੇ
ਉਹ ਰੱਬ ਰੱਬ ਕਰੋ। ਵੈਸੇ ਮਜ਼ਾਕ ਕਰਦੇ ਆਪਾਂ, ਇਦਾਂ ਹੈ ਨਹੀਂ ਹੈ, ਤੁਹਾਨੂੰ ਪਤਾ ਵਾ। ਆਪਾਂ ਕਦੀ ਕੋਈ
ਕੈਨੇਡਾ
ਚਿਹਰਿਆਂ ਤੇ ਬੰਦੇ ਦਾ ਪਤਾ ਲੱਗ ਜਾਂਦਾ ਕਿਦਾਂ ਦਾ ਵਾ।
ਸੰਗਤ ਜਾਂਦੀ ਆ ਹੌਲੀ ਹੌਲੀ ਹੈਂ।
ਕਾਸ ਕਹਿੰਦੇ
ਇਧਰ ਸਾਈਡ ਤੋਂ ਹੋਇਆ ਭਰਾਵਾ ਤੂੰ।
ਆਸ਼ਕੀ ਮਰਾ ਦਿੰਦੀ ਹੁੰਦੀ ਸ਼ੇਰੇ।
ਆਹ ਆਸ਼ਕ ਨਹੀਂ ਕਰਦੇ ਹੁੰਦੀ ਬਹੁਤੀ।
ਵੱਡਾ ਹੁੰਦਾ ਕੱਲਾ ਉਹ ਆਸਕੀ ਭਰਾ ਕਾਹਦੀ ਕਰਨੀ, ਫੋਨ ਘਰੋਂ ਆਉਣ ਡਿਆ ਸੀ ਐ ਨੂੰ ਕਰ ਲੈ।
ਦਿਖਾਈ ਦਿਖਾਈ ਮਾੜਾ ਦਿਖਾਈ। ਆ ਗਈ ਉਹ ਦਿਲ ਕਾਹਤੋਂ ਬਣੇ ਉੱਤੇ ਤੇ ਦਿਖਾ ਮਾੜਾ
ਉਹ ਦਿਲ ਭਰਾ ਘਰੋਂ ਆਉਣ ਡਿਆ ਵਾ, ਦਿਲ
ਪਿਆਰ ਜ਼ਿਆਦਾ ਵਾ,
ਦਿਖਾ।
ਹੈਗਾ ਵਾ ਕੰਮ।
ਪਿਆਰ ਜ਼ਿਆਦਾ ਵਾ।
ਸਭ ਤੇਰਾ ਮੈਨੂੰ ਕਿੰਨੇ ਘਰੋਂ ਘਰ ਘਰ 2 ਮਿੰਟ ਬਾਅਦ ਤੋਂ ਗੱਲ ਨਹੀਂ ਹੁੰਦੀ ਵੀਰੇ, ਤੂੰ ਅੱਧਾ ਘੰਟੇ ਤੋਂ ਬਾਅਦ ਲੱਗਾ।
ਸਭ ਫੜੇ ਜਾਣਗੇ, ਸਭ ਫੜੇ ਜਾਣਗੇ।
ਹਾਂਜੀ ਹਾਂਜੀ।
ਮਹਾਰਾਜ, ਮਾਤਾ ਵੱਲੋਂ ਬੇਨਤੀ ਹੈ ਕਿ ਨਸ਼ੇ ਦਾ ਸੇਵਨ ਕਰਦੇ ਨੇ ਬੱਚੇ, ਆਪ ਕਿਰਪਾ ਕਰੋ, ਬੱਚਿਆਂ ਨੂੰ ਚੰਗੀ ਮੱਤ ਦਿਓ ਸਤਿਗੁਰੂ ਪਾਤਸ਼ਾਹ ਜੀ, ਗੁਰਸਿੱਖੀ ਜੀਵਨ ਦੇ ਨਾਨਕ ਨਾਮ ਚੜ੍ਹਦੀ ਕਲਾ।
ਸੁਣ ਲਓ ਕੀ ਕਹਿੰਦੇ ਆ ਬਾਬਾ।
ਬਾਬਾ
ਮਾਤਾ ਜੀ ਬੀਬੀ ਰੁਪਿੰਦਰ ਕੌਰ ਜੀ, ਗੁਰੂ ਪਾਤਸ਼ਾਹ ਜੀ ਇਹਨਾਂ ਨੂੰ ਦੇਰ।
ਉਹ ਸਾਹਿਬ ਕਰਦੇ ਬੰਦੇ ਲੰਗਰ ਦੇ ਵੈਰੀ ਇਕੱਠੇ ਹੋਏ ਆ ਜੀ। ਫੜ ਲਿਓ ਵੀਰ, ਮੇਰੇ ਵਾਸਤੇ ਫੜ ਲਿਓ ਇੱਕ ਅੱਧੀ, ਠੀਕ ਆ? ਲੰਗਰ ਨਹੀਂ ਛੱਡਣਾ ਰਾਹ 'ਚ ਕੋਈ ਵੀ।
ਨਾ ਨਾ ਵੀਰ ਜੀ ਲੰਗਰ
ਮੈਂ ਤਾਂ ਚਮਚਾ ਫੜਿਆ, ਮੈਂ ਨਹੀਂ ਖਾਂਦਾ।
ਸਾਹ ਪਤਰਾ ਮੈਨੂੰ
ਫੜ ਲਾ ਤੂੰ ਵੀ ਕਾਲਾ।
ਕੋਈ ਚੱਕਰ ਨਹੀਂ, ਫੜ ਲਓ ਇੱਕ ਵਾਰ ਫੜ ਲਓ, ਕੋਈ ਸੰਗ ਸ਼ਰਮ ਨਹੀਂ ਹੈਗੀ ਵੀਰ, ਇਹ ਸਾਡਾ ਜਨਮ ਸਿੱਧ ਅਧਿਕਾਰ ਵਾ।
ਆਪਣੇ ਕੜੀ ਚੌਲ ਵੀ ਖਾ।
ਇਹ ਰਾਜਮਾ ਚੌਲ ਹੀ ਅੰਮਾ,
ਜੋ ਵੀ ਆ।
ਖਾਓ, ਇੰਜੋਏ ਕਰੋ ਤੇ ਆਜੋ ਲੰਗਰ ਖਾਣਾ ਤੇ ਆਜੋ। ਲੈ ਲਓ ਜੀ, ਸ਼ੋਪਿੰਗ ਕਰ ਲਓ। ਆਗੇ ਆ ਗਏ ਕਪਲ, ਹੱਥ ਜਾਂਦੀ ਨੀ ਇਹਨਾਂ ਦੀ।
ਉਹ ਨਹੀਂ ਤੇਰੇ ਆ ਪਿਆ ਵੇ
ਹਾਂ ਕੀ ਹੋਇਆ ਆ ਵੇਖ ਕੀ ਹੋਇਆ ਵਾ।
ਲੱਗਣਾ ਵਾ।
ਆਹਾ
ਕਹਿੰਦਾ ਮੇਰੇ ਮੂੰਹ ਤੇ ਕੋੜ ਪਿਆ, ਕਹਿੰਦਾ ਮੈਂ ਲੇਜ਼ਰਾਂ ਮਰਾਉਣੀਆਂ ਲੇਜ਼ਰਾਂ।
ਆਹਾ
ਮੈਂ ਮੇਰੇ ਆਪਣੇ ਪਿਆ ਵਾ, ਮੈਂ ਵੀ ਮਰਾਉਣੀਆਂ ਵਾ।
ਠੀਕ ਹੈ ਭਾਜੀ।
ਪਿਆਰ ਨਾਲ ਲਵੋ ਜੀ, ਆਰਾਮ ਨਾਲ ਲਓ, ਛਕੋ। ਬਿਸਕੁਟਾਂ ਦੇ ਪ੍ਰਸ਼ਾਦ, ਬਹੁਤ ਤਰ੍ਹਾਂ ਤਰ੍ਹਾਂ ਦੇ ਪ੍ਰਸ਼ਾਦ ਸੰਗਤਾਂ ਨੂੰ ਵਰਤਾਏ ਜਾ ਰਹੇ ਹਨ।
ਮੈਂ ਤੇਰਾ ਨਾਨਕਾ ਫਰਿਆਦੀ, ਬੇੜੀ ਪਾਰ ਤੂੰ ਲਾ ਦੇ ਸਾਡੀ।
ਲੰਗਰ ਬੀਜ ਬਦਾਮਾਂ ਵਾਲੀ ਖੇਵੀ ਦਾ ਪ੍ਰਸ਼ਾਦ ਵੀ ਵਰਤਾਇਆ ਜਾ ਰਿਹਾ ਹੈ। ਬਿਸਕੁਟਾਂ ਦਾ ਪ੍ਰਸ਼ਾਦ ਵੀ ਵਰਤਾਇਆ ਜਾ ਰਿਹਾ ਹੈ। ਸੰਗਤੋਂ ਪਿਆਰ ਨਾਲ ਲਓ, ਛਕੋ ਜੀ।
ਲੱਗ ਲੱਗ ਹੋਇਓ ਖਾ ਲਓ ਸਾਰੇ।
ਗੁਰੂ ਦਾ ਲੰਗਰ ਅਟੁੱਟ ਹੈ। ਗੁਰੂ ਦੇ ਲੰਗਰ ਵਿੱਚ ਕਿਸੇ ਗੱਲ ਦੀ ਕਮੀ ਨਹੀਂ।
ਕਦੇ ਲੱਗ ਲੱਗ ਹੋਇਓ ਸਾਰੇ, ਕਿੱਥੇ ਖਾਤੇ ਫਿਰ ਸਾਰੇ।
ਗੁਰੂ ਦੇ ਦਰ ਤੇ ਕਿਸੇ ਗੱਲ ਦੀ ਕਮੀ ਨਹੀਂ, ਇਹ ਤੇ ਗੁਰੂ ਹੀ ਆਉਂਦਾ ਹੈ।
ਉਹ ਪਾਣੀ ਪੀਣ ਡਿਆ ਮੈਂ।
ਟੈਟੂ ਬਣਾਉਣ ਲੱਗਾ ਜਗਮੀਤ ਅੱਜ।
ਮੈਂ ਨਹੀਂ ਬਣਾਉਣ ਲੱਗਾ।
ਨਹੀਂ ਉਹ ਰੱਖਿਆ ਹੱਥ ਤੇ ਕੀ ਬਣਾਤਾ ਸੀ?
Sidhumoosewala ਬਣਾ ਲਾ ਤੂੰ ਵੀ।
ਹੈਗਾ ਇਰਾਦਾ ਸ਼ੇਰੇ,
ਨਾ ਨਾ
ਜੇ ਕਿਸੇ ਨੇ ਬਣਾਉਣਾ ਵਾ ਮੇਰੇ ਨਾਲ ਡਿਸਕਾਊਂਟ ਮਿਲ ਜਾਊਗਾ। ਇਰਾਦਾ ਤੇਰਾ ਪੂਰਾ ਵਾ।
ਕੀ ਬਣਾਉਣਗੇ ਤੇ
ਤੂੰ ਆਇਆ, ਤੂੰ ਵੇਖ ਲਾ ਕੀ ਬਣਾਉਂਦੇ।
ਓਏ ਆਇਆ ਆਇਆ।
ਤੇ ਹੋਰ ਸੁਣਾਓ ਗੱਲਬਾਤ, ਠੀਕ ਹੈ ਸਾਰੇ?
ਫੁੱਲ ਰਿਪੋਰਟਾਂ ਓਕੇ।
ਤੇਰੇ ਸੁਣਾ ਕੋਈ ਗੱਲ Vlog ਦੇ ਵਿੱਚ।
ਆਹੋ ਸੁਣਾਓ ਯਾਰ।
ਗੱਲ ਮੈਂ ਕੀ ਸੁਣਾਉਣੀ ਹੈ ਨਾ ਕੀ ਉਹ ਸੁਣਾਉਣੀ। ਓਏ ਮਾਮਾ ਹੋਸ਼ ਤੋੜ ਗਾੜੀ ਭੈਣ, ਇੰਨਾ ਲੰਗਰ ਲੱਗਾ ਲਫਾਫੇ ਤੇਰੇ ਕਿੱਥੇ ਆ?
ਓਏ
ਅੱਗੇ ਅੱਗੇ ਮੈਂ ਅੱਗੇ ਹੋਇਆ ਯਾਰ, ਸਾਰੇ ਲੱਗ ਵਿੱਚ ਹੁਣ ਬੋਲੋ।
ਹਾਂ, ਤੂੰ ਅੱਗੇ ਅੱਗੇ ਚੱਲ।
ਬੜੇ ਚਿਰਾਂ ਬਾਅਦ ਸਾਡੇ ਜਾਨੀ ਯਾਰ ਮਿਲੇ ਨੇ।
ਫੇਰ ਇਹਨਾਂ ਨੇ ਬੜੀ ਦੂਰ ਚਲੇ ਜਾਣਾ ਇਦਾਂ ਹੀ ਕੁਛ।
ਆਹ ਨਹੀਂ ਦੂਰ ਨਹੀਂ ਜਾਣਾ, ਨੇੜੇ ਨੇੜੇ ਰਹਿਣਾ ਭਰਾ। ਨਿਗਾਹ ਤੋਂ ਗਿਆ ਬੜਾ ਲੱਭਦਾ ਨੇ ਵਿੱਚ।
ਉਹ ਵੇਲਾ ਜੱਸੀ ਗਿਆ ਸੀ ਨਾ ਪਿਛਲੀ ਤੋਂ ਪਿਛਲੀ ਵਾਰ ਉੱਥੇ ਬਾਬੇ
ਆ
ਆਪਾਂ ਦੂਰ ਨਹੀਂ ਜਾਂਦੇ ਪਰ
ਦੇ ਨਾਲ, ਪਹੁੰਚ ਗਿਆ ਨਾ ਅਮਰੀਕਾ।
ਦੇ ਲਾ, ਸਾਨੂੰ ਨਾ ਜਾਣਾ ਪੈਣਾ। ਹੁਣ ਸ਼ੇਰੇ ਨੇ ਜਾਣਾ ਵਾ ਤੇ ਹੁਣ ਸ਼ੇਰੇ ਨੇ ਚੱਲਣਾ ਵਾ ਕੈਨੇਡਾ।
ਸਾਡੀ ਤਾਂ ਆਉਣ ਵਾਲੀ ਕੀ ਯਾਰ ਇੱਥੇ
ਲੈ ਦੇ ਓਏ ਪਕਾਨਾ।
ਹਾਂ ਲੈ ਬਾਂਹ ਜੀ ਫੜ ਕੇ ਹਿਲਾ ਦਿੰਦਾ ਜਦੋਂ ਮੈਂ ਸੁੱਤਾ, ਹੌਲੀ ਜਿਹੀ ਜਗਾ ਦਿੰਦਾ ਮੈਨੂੰ। ਉੱਠ।
ਹੋਰ ਸੁਣਾਓ ਗੱਲਬਾਤ।
ਚੈੱਕ ਕਰ
ਬੜਾ ਵਾ ਛੋਟਾ ਜਿਹਾ ਬਣਾਉਣਾ 12 ਮਿੰਟ।
ਆ ਕੀ ਹੋ ਗਿਆ ਵਾ?
ਇਹ ਹੁਣ ਸਾਡਾ ਸੁਪਨਾ ਟੁੱਟ ਗਿਆ, ਜੋ ਆਪਾਂ ਸੋਚਿਆ ਉਹ ਨਹੀਂ ਹੋਏਗਾ।
ਐਸ ਵਾਰੀ Vlog ਸੁੱਕਾ ਸੁੱਕਾ ਰਹਿ ਜਾਣਾ ਫਿਰ।
ਚਲੋ ਮੀਂਹ ਕਰਕੇ
ਆ ਗਿਆ ਅੱਜ
ਉਹ ਨਹੀਂ ਬੇਰੀ ਲੱਗੀ ਪਰ
ਮੈਂ ਨਹੀਂ ਖਾਣਾ।
ਉਹ ਲੱਗਾ ਹੀ ਛੋਟਾ ਛੋਟਾ ਲੱਗਾ ਹੀ, ਉਹ ਵੇਖ ਪਰਲੇ ਬੰਨੇ।
ਲੱਗਾ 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 ਲੱਗਾ।
ਦਿਲ
ਨਿਊਡਲ ਕੀ ਹੈਗੀ ਆ? ਸੇਵੀਆਂ ਹੀ ਮਲ ਗਿਆ।
ਮੈਂ ਤਾਂ ਬਦਾਨਾ ਲੈਣ ਗਿਆ ਸੀ, ਚਲੋ।
ਉਹ ਮਨਚੂਰੀਅਨ ਆ, ਮਨਚੂਰੀਅਨ।
ਇਹੋ ਪ੍ਰਭਾਵ ਫੇਰੀ ਦਿਖਾਉਂਦੇ ਹੁੰਦੇ ਸੀ ਹਨੇਰੇ ਉੱਠ ਜਾ ਜਾ।
ਤੇ ਹੋਰ ਸੁਣਾਓ ਠੀਕ ਹੈ ਸਾਰੇ?
ਤੇਰਾ ਸਾਲਾ ਜਨਾਨੀਆਂ ਵੱਲ ਵੀ ਆਉਂਦਾ ਹੀ
ਉਹ ਭੈਣ ਚੋਦਾ ਬਦਾਨਾ ਜੀ, ਮੈਂ ਸਾਲਾ ਬਦਾਨਾ ਲੈਣ ਗਿਆ, ਚੇਚਾ ਖਾ ਲੋ।
ਤੂੰ ਨਾ ਛੱਡੀ ਕੁਝ ਵੀ, ਮਿੱਠਾ ਖਵਾ ਦੇ ਮਾੜਾ ਜਿਹਾ।
ਲੈ ਖਾਣ ਵਾਲੀ ਚੀਜ਼ ਆ, ਖਾ ਲਾ ਤੂੰ ਵੀ।
ਖਾ ਲੈਂਦੇ ਆ ਵੀਰ।
ਖਾਣਾ ਖਾਣਾ ਹੈਗਾ ਵਾ।
ਖਾਦੀ ਦਾ ਕਮਾਲ
ਨਿਆਣੇ ਹੋਣਗੇ ਫਿਰ ਲੈ ਕੇ ਦਿਆ ਕਰੋ ਉਹਨਾਂ ਨੂੰ, ਨਿਆਣੇ ਜਦੋਂ ਹੋਣਗੇ ਨਾ ਮੇਰੇ।
ਨਿਆਣੇ ਹੋਣੇ ਨੀ ਤੇਰੇ, ਤੂੰ ਉੱਥੇ ਚੱਲ ਜਾਣਾ।
ਮੈਂ ਜਿਹੜਾ ਮੈਂ ਸਾਲਾ ਮੇਰਾ
ਕੁੜੀ ਨਹੀਂ ਦੇਣੀ ਕਿਸੇ ਨੇ।
ਕੋਈ ਹੈਗੀ ਕੁੜੀ ਵਿਆਹ ਕਰਾਉਣੀ
ਓਏ ਆ ਯਾਰ ਛੋਟਾ ਜਿਹਾ ਲੱਗਾ ਵਾ ਯਾਰ,
ਕਮੈਂਟ ਕਰੋ। ਹੈਂ
ਝੂਲਾ ਛੋਟਾ ਜਿਹਾ ਲੱਗਾ। ਮੈਂ ਕਿਹਾ ਉਧਰ ਪਰਲੇ ਬੰਨੇ
ਤੇਰੀ ਲੱਛਣ ਸਾਨੂੰ ਪਹਿਲਾਂ ਪਤਾ ਵਾ।
ਉਹ ਬੇਰੀ ਹੈਗੀ, ਬੇਰੀ ਲਵਾਂਗੇ, ਬੇਰੀ ਲਵਾਂਗੇ।
ਕਿੰਨੇ ਕਹਿੰਦੇ
ਸ਼ੇਰੇ ਨੇ ਖੋਲਿਆ ਦਿਲ।
ਝੂਲਾ ਫਿਰ।
ਚਲੋ ਆਓ ਯਾਰ,
ਆਜੋ ਆਜੋ ਆਜੋ।
ਆ ਜਾਓ ਫਿਰ।
ਰੁਕ ਜਾ ਯਾਰ,
ਨਹੀਂ ਦਿਲ ਨਾ ਬਾਹਰ ਭੀੜ ਪੈ ਜਾਣੀ ਆ, ਬਾਹਰ ਭੀੜ ਪੈ ਜਾਣੀ।
ਭੀੜ ਬੜੀ ਹੋਣੀ, ਮੈਂ ਬਾਅਦ ਚੋਂ ਤੈਨੂੰ ਪਤਾ ਫਿਰ ਬਾਹਰ ਟਾਈਮ ਲੱਗਣਾ।
ਬੰਦਾ ਇੱਕ ਵਾਰੀ ਥੱਕਿਆ ਜਾਣਾ, ਇਹ ਭੱਜ ਜਾਣਾ ਬਾਅਦ ਚ।
ਆਹੋ ਤਾਂ ਹੀ ਕਹਿੰਦੇ ਆ ਜਾਓ,
ਕੋਈ ਨੀ ਮੈਂ ਦਵਾਉਂਗਾ, ਇੱਧਰ ਦਵਾਓ ਤੇ ਉੱਧਰ ਦਵਾ।
ਆਇਓ। ਸੇਵਾ ਕਰਾਈ ਵੱਲੋਂ ਸ਼ੇਰੇ ਤੇ ਬਿੱਲੇ ਨੂੰ ਸੇਵਾ ਹੋਈ ਆ ਜੀ। ਤੇ
ਕੋਈ ਨੀ, ਮੈਂ ਸੇਵਾ ਲੈ ਲੈਣੀ ਆਪਣੀ, ਤੈਨੂੰ ਦਾਨ ਦੇ ਦੇਣਾ। ਆ ਚੱਲੀਏ।
ਇਧਰੋਂ ਉਧਰੋਂ ਉਧਰੋਂ ਹੀ
ਓਏ ਇਧਰੋਂ ਦੀ ਆਣਾ,
ਇਧਰੋਂ ਆਇਓ, ਇਧਰੋਂ ਆਇਓ ਓਏ।
ਇਧਰੋਂ ਦੀ ਆਂਦੀ ਸੰਗਤ।
ਲੈ ਸਾਲੇ ਮੇਰੇ।
ਏਦੀ ਏਦੀ ਏਦੀ।
ਓ ਬਹੁਤ ਹੈ ਚੀਕੜ ਬਹੁਤ।
ਹੈਲੋ ਹੈਲੋ,
ਧਿਆਨ ਨਾਲ ਵੀਰ, ਚਿੱਕੜ ਬਹੁਤ ਆ।
ਇੱਕ ਇਹ ਭਰਾਵਾ ਗਾੜੀ ਚੜ ਜਾਓ ਪਹਿਲਾਂ।
ਆ ਹਾਏ ਹਾਏ ਓਏ ਹੋਏ ਹੋਏ ਹੋਏ।
ਇੱਧਰ ਭੈਣ ਚੋ ਮੇਲਾ ਪੂਰਾ ਫੱਟੇਗਾ।
ਉਹ ਲਾਗੇ ਲਾਗੇ ਰਹੋ ਮਾਮਾ, ਤੁਸੀਂ ਕਿੱਥੇ ਆਂਦੇ?
ਓਏ ਆਓ ਲਾਸਟ ਤੇ ਆਇਆ।
ਓਏ ਬਿੱਲੇ, ਉੱਥੇ ਨਹੀਂ, ਉੱਤੇ ਡਰਦੇ ਬਹਿ ਹੁਣ ਸਾਲਾ ਥੱਲੇ ਡਰਦੇ ਬੜੇ ਯਾਰ ਤੁਸੀਂ ਮੇਰੇ ਹੁੰਦੇ ਆ।
ਓ ਯਾਰ
ਉਹ ਅੱਗੇ ਆਇਆ, ਥੋੜੀ ਜਿਹੀ ਜਗ੍ਹਾ ਰਹਿਵਾਂਗੇ।
ਉਹ ਨਹੀਂ, ਕੋਈ ਚੱਕਰ ਨਹੀਂ। ਉਹ ਦੇਖੀ ਤਾਰਾਂ ਨੇ ਬੈਠੀਆਂ, ਡਰਦੇ ਯਾਰ। ਪਿੱਛੇ ਵੇਖੋ ਪਹਿਲਾਂ ਤੁਸੀਂ। ਨਹੀਂ, ਰੱਬ ਦਾ ਨਾਮ ਲਓ ਪਹਿਲਾਂ ਯਾਰ। ਤੇ ਹੁਣ ਪਤਾ ਨਹੀਂ ਆ ਕਿੱਦਾਂ।
ਉਹ ਮੈਨੂੰ ਵਿੱਚ ਬਹਿਣ ਦੇ ਮੀਤ ਹੋਏ, ਇੱਧਰ ਹੋਇਆ ਯਾਰ।
ਮੈਂ ਨਹੀਂ ਵਿੱਚ ਬੈਠਾ, ਮੈਨੂੰ ਆਪ ਡਰ ਲੱਗਣ ਦਿਆ, ਮੈਨੂੰ ਆਪ ਡਰ ਲੱਗਣ ਦਿਆ।
ਭੈਣ ਚੋ ਯਾਰ, ਮੈਨੂੰ ਲੈ ਤੇ ਆਂਦਾ, ਮੈਨੂੰ ਡਰ ਲੱਗਣ ਡਿਆ।
ਜਲਦੀ ਆ ਇਧਰ।
ਇਹਨਾਂ ਨੂੰ ਮੈਂ ਕਿਹਾ ਉੱਤੇ ਆ ਜਾਓ, ਉੱਤੇ ਆਂਦੇ ਨਹੀਂ।
ਕੀ ਬਣੂਗਾ ਹੁਣ ਹੈ? ਓਏ ਫੋਨ ਧਿਆਨ ਰੱਖਿਓ ਸਾਲਿਓ।
ਓਏ ਹੌਲੀ ਚਲਾਈ, ਹੌਲੀ।
ਮੇਰੀ ਆਵਾਜ਼ ਨਿਕਲ ਜਾਣੀ, ਬੰਦ ਹੋਈ ਨਹੀਂ ਆਵਾਜ਼ ਮੇਰੀ।
ਮੈਨੂੰ ਹੱਥ ਪਾ ਲਓ, ਹੱਥ ਪਾ ਲਓ।
ਹੋਰ ਪੇ ਚਲੋ, ਦਿਲ ਕੰਬਦਾ ਪਿਆ ਜੇ ਸਾਲੇ, ਦਿਲ ਕੰਬਦਾ ਮੇਰਾ ਓਏ।
ਭਰਾ ਬੱਸ ਕਰ।
ਬਾਹਰ ਹੁੰਦੇ ਦਿਲ, ਬਾਹਰ ਹੁੰਦੇ, ਬਾਹਰ ਦਿਲ ਬਾਹਰ ਆ ਗਏ ਓਏ।
ਓਏ ਸਨੈਪਚੈਟ ਮਹਿੰਗੀ ਪੈ ਜਾਣੀ ਭੈਣ ਚੋ।
50 ਰੁਪਏ ਦਿੱਤੇ ਆ ਵੀਰ ਜੀ, 50 ਰੁਪਏ। ਆ ਬੰਦ ਕਰ ਦੇ, ਆ ਬੰਦ ਕਰ ਦੇ।
A few moments later.
ਓਏ ਪਰਾਂ ਨੇ ਉਲਟੀ ਆਉਂਦੀ ਓ। ਪਰਾਂ ਯਾਰ, ਪਰਾਂ ਯਾਰ, ਛੇਤੀ ਪਰਾਂ ਹੋ, ਛੇਤੀ।
ਉੱਤੇ ਕਰਦੇ। ਹਾਏ ਓਏ, ਚੱਕਰ ਆਉਣ ਪੈਂਦੇ ਯਾਰ। ਕੰਨਾਂ ਨੂੰ ਹੱਥ ਲੱਗ ਗਿਆ ਵੀਰ। ਅੱਗੇ ਤੋਂ ਨਹੀਂ ਪੈਣਾ ਭਰਾਵਾ, ਅੱਗੇ ਤੋਂ ਨਹੀਂ ਪੈਣਾ।
ਪਾਣੀ ਦਿੱਤਾ ਮੇਰੇ ਸਾਹ।
ਸਾਰੇ ਚੱਕਰ ਆਉਣ ਪੈਂਦੇ ਮੈਨੂੰ ਓਏ।
ਮੈਂ ਉਸਤਾਦ ਨੂੰ ਕਿਹਾ, ਮੈਂ ਕਿੰਨੇ ਕੇ ਵਾਰੀ ਕਲੱਚ ਨੱਪਦਾ? ਕਹਿੰਦਾ ਕਲੱਚ ਦੋ ਵਾਰੀ ਦੱਬਿਆ, ਤੁਸੀਂ ਡਰ ਗਏ। ਅੱਜ ਚੌਥਾ ਗੇਅਰ ਨਹੀਂ ਲਾਇਆ। ਮੈਨੂੰ ਸਾਲਾ ਉਲਟੀ ਆ ਗਈ, ਮੈਂ ਕਰਨ ਲੱਗਾ ਹੀ ਅੱਗੇ।
ਮੈਂ ਕਿਹਾ ਸਾਡੇ ਕੁੜੀਆਂ ਤੋਂ ਮਾੜਾ ਹਾਲ ਸਾਡਾ ਵੀਰ।
ਸਾਲਾ ਐਂਟੀ ਉਹਦੇ।
ਕੰਨਾਂ ਨੂੰ ਹੱਥ ਲੱਗ ਗਏ ਵੀਰ ਜੀ।
ਵੇਖ ਲਓ ਜੀ ਮੇਲੇ ਵੇਖ ਲਓ ਤੁਸੀਂ, ਸਾਰੇ ਗਵਾਚੇ ਫਿਰਦੇ ਯਾਰ। ਹੁਣ ਝੂੜੇ ਤੋਂ ਬਾਅਦ ਸਾਡਾ ਹਾਲ ਥੋੜਾ ਵੋਮਟਿੰਗ ਵਾਲਾ ਮੂਡ ਬਣ ਗਿਆ।
ਇੱਧਰ ਨੂੰ ਉਹ ਚਿੱਕੜ ਬੜਾ ਹੋਏ, ਇੱਧਰ ਨੂੰ ਜਾ।
ਚਿੱਕੜ ਬਹੁਤ ਆ, ਮੀਂਹ ਕਰਕੇ ਕੰਮ ਖਰਾਬ ਹੋ ਗਿਆ ਵਾ। ਬੂਟਾਂ ਦਾ ਹਾਲ ਵੇਖ ਲਓ ਤੁਸੀਂ। ਉਹ ਇਹਦੇ ਤੇ ਲਈ ਹੁਣ
ਉਹਨੇ ਨਹੀਂ ਦੇਣੀ ਟਿਕਟ, ਨਹੀਂ ਦੇਣੀ, ਪੁੱਛਣ ਦਾ ਕੋਈ ਫਾਇਦਾ ਨਹੀਂ।
ਇਹਦੇ ਪੁੱਛ ਮਾੜਾ ਜਿਹਾ।
ਤੱਕ ਵੀ ਵੇਟ ਕਰ ਲਾ ਮੈਂ
ਲੈਣਾ ਇੱਥੇ ਲੈਣਾ ਵਾ,
ਉਹ ਯਾਰ ਮੈਂ ਚੱਲਿਆ ਬਾਹਰ ਨੂੰ, ਉਹ ਇੱਧਰ ਨੂੰ ਚੱਲੀਏ।
ਉੱਤੇ ਲੈਂਦੇ, ਇੱਥੇ ਲੈਂਦੇ ਆ।
ਇੱਧਰ ਨਹੀਂ, ਗੋਲ ਤੇ, ਗੋਲ ਤੇ,
ਉਹ ਇੱਧਰ ਨਹੀਂ ਫਾਇਦਾ। ਨਹੀਂ ਨਹੀਂ, ਗੋਲ ਤੇ ਨਹੀਂ ਲੈਣਾ।
ਮੇਰਾ ਇੱਥੇ ਬੜਾ ਦਿਲ ਕਰਦਾ, ਦਿੰਦੇ ਨਹੀਂ ਆ।
ਗੋਲ ਤੇ ਲੈਣੇ ਆ।
ਉਹ ਆਟਾ ਇੱਧਰ ਆ।
ਚਲੋ ਆ ਜੀ, ਉੱਥੇ ਉਹ ਸਾਹਮਣੇ ਵੇਖੋ ਮਾ ਮੀਂਹ ਕਰਕੇ ਮੇਲੇ ਤੇ ਆਹ ਕੰਮ ਨਾ ਹੋਵੇ ਬਸ।
ਆ ਜਾ ਫਿਰ, ਰਹਿਣ ਦਿੰਦੇ ਇਹਨਾਂ ਨੂੰ।
ਹੁਣ ਰਾਹ ਇੱਥੋਂ ਲੱਭਣਾ ਪੈਣ ਡਿਆ, ਸਾਰਾ ਕੰਮ ਖਰਾਬ ਹੋ ਗਿਆ। ਵੇਖੋ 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 ਵੇਖੋ, ਬਿੱਲਾ ਲਾ ਗਿਆ ਸਹੇਲੀ ਵਾਸਤੇ। ਲੈਣੀ ਸ਼ੇਰੇ?
ਸ਼ੇਰੇ ਲੱਲਾ ਸਹੇਲੀ ਵਾਸਤੇ, ਭਾਬੀ ਵਾਸਤੇ।
ਮੇਰੀ ਕੋਈ ਹੁਣ
ਮਾਮਾ, ਇਹਨਾਂ ਨੇ ਮੇਰੀ ਸਹੇਲੀ ਬਣਾ ਦੋ, ਫਿਰ ਮੈਂ ਲੈ ਲੂੰ ਤੁਹਾਡੇ ਸਾਹਮਣੇ।
ਮੇਰੀ ਕੋਈ ਹੁੰਦੀ ਮੈਂ ਜ਼ਰੂਰ ਲੈਂਦਾ ਯਾਰ।
ਜਿੰਨਾ ਗੱਲਾਂ ਦਿਆ ਕਰਨ ਟੋਪ ਸਟਾਪ ਤੇ ਲੈ ਕੇ ਦੇ।
ਆਹੋ ਆਹੋ, ਜਿਹਨੇ ਫੋਨ ਤੇ ਲੱਗਾ।
ਮੈਂ ਤੇ ਮੰਮੀ ਨਾਲ ਡਿਆ ਸਾਲਿਆ।
ਮੰਮੀ ਨੇ ਕੌਣ ਦਿੰਦਾ ਅੱਧਾ ਘੰਟਾ ਫੋਨ ਤੇ ਮੈਂ।
ਉਹ ਸਾਲਿਆ ਕਹਿਣ ਡਈ ਕਿੱਥੇ ਆ, ਪੁੱਛਿਆ ਨੇ। ਜਾ ਭਰਾ ਤੂੰ
ਆ ਮੇਰਾ ਨੰਬਰ ਹੈਗਾ ਮੇਰੇ ਕੋਲ, ਹੁੰਦਾ ਟੈਨਸ਼ਨ ਲੈਂਦਾ ਵਾਂ।
ਲਾ ਜਾ
ਆਹ ਲੈ ਕੇ ਦੇ ਉਹਨੂੰ ਗੁਜਰਾਂ ਵਾਲੀ
ਇਹਦੀ ਨਾ
ਤੇ ਜੇ ਕੋਈ ਮੇਰੀ ਸਹੇਲੀ ਬਣਨਾ ਚਾਹੁੰਦੀ ਤਾਂ ਮੈਨੂੰ ਦੱਸ ਦਿਓ, ਮੈਂ ਲੈ ਕੇ ਦੂੰਗਾ। ਸੋਹਣੇ ਸੋਹਣੀਆਂ
ਮੇਲੇ ਵਾਲੇ।
ਉਹ ਭਾਣ ਵੀ ਹਿਸਾਬ ਤੂੰ
ਕੋਈ ਬਣ ਜਾਓ, ਲੈ ਦੂੰਗਾ।
ਆ ਸਾਲਾ ਨਾ ਜਿਹੜਾ ਮੇਰਾ ਸਹੇਲੀ ਉਹਦਾ ਰਿਕਾਰਡ ਖਰਾਬ ਕਰਤਾ ਅੱਧਿਓਂ ਵੱਧ।
ਸੋਹਣੇ ਰੰਗੀਏ ਨਹੀਂ ਪਰ ਹਯਾ ਹੀ ਲੈ ਕੇ ਦੂੰਗਾ, ਅਸਲੀ ਬਾਅਦ ਚ ਲੈ ਕੇ ਦੂੰਗਾ। ਜੇ ਜਦੋਂ ਸਹੇਲੀ ਤੋਂ ਬਾਅਦ ਨਿਆਣਾ ਹੋਇਆ ਉਹਨੂੰ ਆਹ ਲੈ ਕੇ ਦੂੰਗਾ, ਨਿਆਣਿਆਂ ਨੂੰ ਆਹ ਲੈ ਕੇ ਦੂੰਗਾ ਮੈਂ।
ਮੇਰੇ ਮੋਗਾ ਚੱਲਣ ਨਹੀਂ ਡਿਆ, ਮੇਰੇ ਨੈਟਵਰਕ ਬੰਦ ਹੋ ਗਏ ਹੁਣ ਆਏ ਮਾੜੇ।
ਪਲੀਜ਼ ਟਾਈਮ ਪਾਸ ਵਾਲੀ ਨਾ ਮਿਲੇ, ਵਿਆਹ ਵਾਲੀ ਮਿਲੇ ਤਾਂ ਫਿਰ ਮਜ਼ਾ ਹੁੰਦਾ ਨਾ।
ਚਲੋ ਮੇਲਾ ਵੇਖੀਏ ਫਿਰ, ਹੋਰ ਕੀ ਕਰ ਸਕਦੇ ਆ।
ਓਏ ਮੈਂ ਤੈਨੂੰ ਦੱਸਾਂ, ਬਾਰ ਬਾਰ ਮੇਰੀ ਸਹੇਲੀ ਵੱਲੋਂ ਨਹੀਂ ਕਹਿਣਾ, ਨਾ ਮੇਰੀ ਸਹੇਲੀ ਹੈਗੀ ਆ,
ਉਹ ਮੈਂ ਆਪਣਾ ਕਹਿੰਦਾ, ਤੂੰ ਐਵੇਂ ਰੋਈ ਜਾਂਦਾ। ਹਾਂ ਮੈਂ ਨਹੀਂ ਕਹਿੰਦਾ ਤੇ ਮੈਂ ਬਣਾਉਣੀ ਹੈ।
ਅਸੀਂ ਬਣਾਉਣੀ ਨਹੀਂ ਆ।
ਚੈੱਕ ਕਰ ਇੱਧਰ,
ਓਹੋ Sidhumoosewala
ਓਏ ਹੋਏ, ਇੱਥੇ ਗੋਲੀਆਂ ਗਾਲੀਆਂ ਵੱਜੀਆਂ।
ਆਹ ਲੱਗ ਜਾਣਾ ਮੈਂ। ਓਏ ਮਖੌਲ ਹੀ ਕਰਦਾ ਹੁੰਦਾ ਸਾਲਿਆ, ਉਸਤਾਦ ਆ ਮੇਰਾ, ਠੀਕ ਆ ਨਾ।
ਮਖੌਲ ਕਰਦਾ ਮਖੌਲ ਬਸ ਇਸੇ।
ਉਹ ਮਾਮਾ ਮੈਂ ਨਾ ਉੱਤੇ ਵੱਜੀਆਂ ਵੇਖ ਲਾਇਆ ਪੇਪਰ ਲਾਇਆ ਕਿ ਨਹੀਂ? ਓਏ ਸਾਲਾ ਮਖੌਲ, ਤੁਸੀਂ ਮਖੌਲ ਹੀ ਸਮਝਦੇ ਜੇ।
ਆਹ ਹੁਣ ਆਪ ਦੰਦ ਕੱਢੀ ਜਾਂਦਾ ਸਾਲਿਆ ਮਿੱਠੇ ਮਿੱਠੇ।
ਮੈਂ ਦੰਦ ਕੱਢਿਆ ਵੇ, ਨਹੀਂ ਵੱਜੀਆਂ ਦੱਸ, ਪ੍ਰੂਫ ਲਾਇਆ ਕਿ ਨਹੀਂ?
ਪੁੱਛ ਕੀ ਪ੍ਰਾਈਜ਼ ਆ, ਮੈਂ ਆਪਣੇ ਨਿਆਣੇ ਵਾਸਤੇ ਲੈ ਕੇ ਆਉਂਗਾ ਨਾ, ਜਦੋਂ ਹੋਣਗੇ ਉਦੋਂ ਫੜਾ ਦਾਂਗੇ।
ਆਹ ਨਿਆਣੇ ਸਾਡੇ ਹੈਗੇ ਨੇ ਭਰਾ। ਸੰਡਾ ਕਿੱਥੇ, ਸੰਡਾ ਕਿੱਥੇ ਖੁੱਲ ਗਿਆ?
ਤੇ ਮਿਲਦੇ ਆ।
ਉਹ ਕੋ ਪਲੇਟਾਂ ਚੁੱਕਣ ਵਾਲਾ ਜਾਣ ਦਿਆ ਵਾ। ਇਹ ਬੁੱਢਾ ਤੇਰਾ ਇੱਥੇ ਲੰਮੇ ਪਿਆ, ਤੂੰ ਸਾਲਿਆ ਮੇਲੇ ਵੇਖਣ ਦਿਆ ਵਾ।
ਡਿਊਟੀ ਜੇ ਆ।
ਲੈਣਾ ਕੁਝ ਨਹੀਂ, ਸਵਾਦ ਬਸ ਸਵਾਦ।
ਮੈਂ ਤਾਂ ਵੇਖਿਆ ਸ਼ਾਇਦ ਟੈਂਟ ਸੋਹਣਾ ਉਦਾਂ।
ਜਾਨ ਗੁੱਸਾ ਨਹੀਂ ਕਰਨਾ, ਤੇਰੇ ਨਾਲ ਪਿਆਰ ਆਪਣਾ, ਠੀਕ ਆ?
ਉਹ ਗੁੱਸਾ ਤੇ ਮੈਂ ਗੁੱਸਾ ਨਹੀਂ ਕਰਦਾ, ਪਰ ਸਾਲਿਆ ਮਾਈ ਵੀ ਵੇਂਦੇ Vlog.
ਠੀਕ। ਉਹ ਕੋਈ ਗੱਲ ਨਹੀਂ, ਆਂਟੀ ਨੂੰ ਕਹਿ ਦਾਂਗੇ, ਆਂਟੀ ਕੋਈ ਗੱਲ ਨਹੀਂ। ਡੈਡੀ ਦੇ ਭਰਾ ਪੱਕਾ ਉਹੀ ਰਹਿਣਾ ਵਾ, ਉਹ ਤੇ ਮਜ਼ਾਕ ਚੱਲਦਾ ਨਾਰਮਲ ਹੀ ਆ, ਇੰਨੀ ਤੂੰ ਟੈਨਸ਼ਨ ਲੈਣੀ, ਠੀਕ ਆ?
ਉਹ ਪਤਾ ਵਾ ਸਾਲਿਆ, ਐਵੇਂ ਬਾਹਰੋਂ ਘਰ ਤੇ ਤੈਨੂੰ ਪਤਾ ਵੇਂਦੇ ਅਗਲੇ ਕਹਿਣਗੇ ਕੱਲ ਨੂੰ ਚੰਗਾ ਲੱਗਦਾ।
ਓਏ ਹੋਏ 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 ਹੋਏ,
ਓਏ AK47 ਦਿਖਾ ਦੇ।
ਛੱਡ ਗਾ, ਲਾਇਸੈਂਸ ਹੈ ਨਹੀਂ ਸਾਡੇ ਕੋਈ ਦਾ, ਚੈੱਕ ਕਰ।
ਹੁਣ ਕਿੱਧਰ ਲੈਣਾ ਵੱਲ ਨੂੰ ਜਾਣਾ ਵਾ?
ਨਹੀਂ ਪਟਰੀ ਤੇ
ਮਿੱਤਰਾਂ ਦੀ ਰਹੋ ਮਿੱਤਰ।
ਲੰਗਰ ਦੀ ਤਿਆਰੀ ਹੋ ਰਹੀ ਹੈ ਜੀ ਖਾਣ ਦੀ, ਤੇ ਲੱਗੇ ਆਪਣੇ ਯਾਰ ਵੀਰੀ
ਯਾਰ ਇਹ ਫੋਨ ਤੁਹਾਡੇ
ਉਹ ਹੁੰਦੀ
ਥੱਕ ਗਿਆ ਜੀ ਝੂਟੇ ਲੈ ਲੈ ਕੇ। ਸੋ ਹੁਣ ਲੰਗਰ ਪਾਣੀ ਖਾ ਲਈਏ, ਪ੍ਰਸ਼ਾਦਾ ਛਕ ਕੇ ਤੇ ਫਿਰ ਮਿਲਦੇ ਆ, ਠੀਕ ਆ।
ਲੈ ਰੋਟੀ ਦੇ ਪਹਿਲਾਂ।
ਸਾਡਾ ਇੱਕ ਬੰਦਾ ਗਵਾ ਗਿਆ, ਹੁਣ ਕੀ ਕਰੀਏ?
ਕਰਨਾ ਕੀ ਆ, ਠੀਕ ਹੀ ਕਰਨਾ।
ਉਹ ਗਿਆ ਕਿੱਥੇ? ਉਹ ਇਹ ਵੀਰ ਨੇ ਜਾਣਾ ਸੰਗ ਦੇ ਨਾਲ, ਲੇਟ ਹੋਣ ਦਿਆ, ਕਹਿੰਦਾ ਉਹਨੂੰ ਮਿਲ ਕੇ ਆਣਾ। ਤੇ ਬਾਕੀ ਹੁਣ ਬਾਬਾ ਜੀ ਆਉਣ ਲੱਗੇ ਆ, ਮੱਥਾ ਟੇਕ ਕੇ ਫਿਰ
ਤੁਹਾਨੂੰ ਵੀ ਨਾਲ ਹੀ ਦਰਸ਼ਨ ਕਰਾਉਣੇ ਸਾਰਿਆਂ ਨੂੰ।
ਯਾ ਬੋਸ ਤੇ ਕੁਲਫੀ ਖਾ ਲਓ। ਓਕੇ ਬਾਏ।
ਛੱਡ ਦੇ ਤੂੰ ਤੇ ਨਿਆਣਿਆਂ ਵਾਂਗੂ ਫੜਿਆ ਜਿੱਦਾਂ ਉੱਡ ਜਾਣਾ ਵਾ।
ਬੰਦਾ ਮਿਲ ਗਿਆ ਹੁਣ ਤੇ ਹੁਣ ਜਾਣਦੇ ਅੱਗੇ। ਰਸ਼ ਸੰਗਤ ਬਹੁਤ ਹੋ ਗਈ ਆ, ਤੇ ਹੁਣ ਪਾਣੀ ਦਾ ਗਲਾਸ ਫੜ ਕੇ ਤੇ ਜਾਂਦੇ ਆ। ਉਹ ਲੋੜ ਪੈ ਸਕਦੀ, ਥੱਕ ਗਏ ਆ ਨਾ ਹੁਣ ਤੁਰ ਤੁਰ ਕੇ। ਚਲੋ ਮਿਲਦੇ ਆ। ਏ ਲੋ ਜੀ, ਪਿਛਲੇ Vlog ਤੇ ਜੱਸੀ ਚਲ ਗਿਆ ਛੱਡ ਕੇ, ਤੇ ਐਤਕੀ ਸ਼ੇਰਾ ਚੱਲਾ ਛੱਡ ਕੇ। ਤੇ ਚਲੋ ਮਿਲਦੇ ਆ, ਜੱਫੀ ਵਾਲਾ
ਓਕੇ ਓਕੇ ਵੀਰ ਜੀ, ਓਕੇ
ਠੀਕ ਆ।
ਨਹੀਂ ਮੈਂ ਕੁਝ ਨਹੀਂ ਕਿਹਾ ਭਰਾ,
ਠੀਕ ਆ,
ਓਕੇ।
Okay sir.
Hello.
ਉਹ ਅੱਜ ਪਿਛਲੇ ਜੱਸੀ ਮੱਥਾ ਟੇਕਣ ਗਿਆ, ਉਹ ਬਾਹਰ ਚਲ ਗਿਆ, ਹੁਣ ਇਹਨੇ ਕੈਨੇਡਾ ਜਾਣਾ ਵਾ।
ਮੇਰੇ ਰੱਬ ਰਾਖਾ, ਪਤਾ ਨਹੀਂ ਕਿੱਥੇ ਲੈ ਜੇ ਸਾਨੂੰ।
ਇਸਕੀ ਮਨੋਕਾਮਨਾ ਪੂਰੀ ਹੋ ਗਈ ਅਬ। ਚਲੋ ਕੋਈ ਨਹੀਂ, ਬਾਬਾ ਸਾਡੀ ਵੀ ਕਰ ਦੂਗਾ। ਸਾਨੂੰ ਵੀ ਲੈ ਜਾਓ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕਿਤੇ ਵੀ ਲੈ ਜਾਓ।
ਓਕੇ ਓਕੇ, ਸਾਰਿਆਂ ਨੂੰ ਖੜੂ, ਸਾਰਿਆਂ ਨੂੰ ਖੜੂ।
ਇਹ ਹੈਗੀ ਆ, ਲੈ ਜਾਓ।
ਹਾਂ,
ਇੰਨੀਆਂ ਗੋਲੀਆਂ ਨਾ ਪਾਓ।
ਇਹਨੂੰ ਕਿੱਥੇ ਖੜਨਾ? ਚੰਗਾ ਲੈ ਜਾਓ ਯਾਰ ਸਾਨੂੰ ਵੀ।
ਚਲੋ ਠੀਕ ਆ ਵੀਰ ਜੀ ਫਿਰ।
ਆਹ ਦੇਖ ਲਓ, ਦੇਖ ਲਓ, ਦੇਖ ਲਓ, ਇੱਥੇ ਮਰਨਾ।
ਪਹਿਲਾਂ ਗੋਡੇ ਹੱਥ ਲਾ ਮੇਰੇ, ਮੇਰੇ ਗੋਡੇ ਹੱਥ ਲਾ।
ਲਓ ਜੀ, ਰੀਲਾਂ ਰੂਲਾਂ ਬਣਾਈਆਂ ਵਾ, ਸੈਂਡ ਸੁੰਡ ਕਰਨ ਦੇ ਮੁੰਡੇ ਹੁਣ, ਤੇ ਵੇਟ ਹੁੰਦੀ ਹੈ ਬਸ ਉਧਰ। ਹੁਣ ਇਹ ਬਾਬਾ ਜੀ ਆਉਂਦੇ, ਦਰਸ਼ਨ ਕਰਦੇ ਆ, ਤੇ ਰੀਲਾਂ ਸੈਂਡ ਨਹੀਂ ਹੁੰਦੀ, ਠੀਕ ਆ।
ਉਹ ਆਲਾ
ਲੋ ਜੀ, ਯੂਟਿਊਬਰ ਨੂੰ ਟੱਕਰੇ ਯੂਟਿਊਬਰ,
ਪਰਲੇ ਭਾਜੀ ਮੈਂ ਨਹੀਂ, ਮੇਰਾ ਤੇ ਹਜੇ ਬਣਾਉਣਾ ਮੈਂ ਆਪਣਾ।
ਇਹ ਤੇ ਆਪਣਾ ਹੀ ਆ। ਤੇ
ਕੀ ਨਾਂ ਦੱਸ, ਬੋਲੋ ਭਾਜੀ।
@DeepVirk1313
ਉਹਦੇ ਵਿੱਚ ਇੰਸਟਾ ਦੀ ਆਈਡੀ ਹੋ ਗਈ ਨਾ,
ਐਟ the rate
ਹੈ ਨਹੀਂ, ਸਰਚ ਵੀ ਇਦਾਂ ਹੀ ਹੋਣ ਡਿਆ।
ਉਹਦੇ ਇੰਸਟਾ ਦੀ ਆਈਡੀ ਹੋ ਗਈ ਆ,
ਸਰ, ਕਿੱਦਾਂ? @
ਦੀਪ ਵਿਰਕ 13 13।
ਦੀਪ ਵਿਰਕ 13 13 13 ਕੱਖ ਨਾ ਮੇਰਾ।
ਤੇ ਕਰ ਲਿਓ ਸਬਸਕ੍ਰਾਈਬ ਕਰ ਲਿਓ, ਮੇਰੇ ਤੇ ਕਰਦੇ ਨੇ, ਇਹਨਾਂ ਤੇ ਕਰ ਲਿਓ, ਠੀਕ ਆ।
ਮੈਂ ਬਣਾਉਣਾ ਹਜੇ ਪਰ ਆਪਣਾ।
ਓਕੇ, ਮਿਲਦੇ ਆ। ਤੇ ਉਧਰ ਵੀਰ ਬਿਜੀ ਆ ਹਲੇ, ਫੋਨਾਂ ਫੋਨਾਂ 'ਚ ਲੱਗਾ ਨਾਲ ਦੀ ਨਾਲ। ਲੋ ਜੀ, ਉਹ ਵੇਖ ਲਓ ਸਾਹਮਣੇ ਬਾਬਾ ਜੀ ਪਹੁੰਚ ਚੁੱਕੇ ਨੇ, ਵੇਖ ਲਓ।
ਹਿੰਦੀ ਚ ਕਿ ਬੋਲਣ ਆ?
ਮੰਮਾ ਲੋ ਜੀ, Punjabi ਆ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ, ਠੀਕ ਹੈ, ਛੇਤੀ ਮਿਲਦੇ ਆ। ਓਕੇ। ਲੋ ਜੀ, ਸੰਗ ਨੇੜੇ ਆ ਗਿਆ ਬਿਲਕੁਲ ਹੁਣ, ਤੇ ਲਓ ਜੀ, ਕਰ ਲਓ ਦਰਸ਼ਨ, ਕਰ ਲਓ ਬਾਬਾ ਜੀ ਦਰਸ਼ਨ ਸਾਰੇ ਕਰ ਲਓ ਜੀ। ਵਾਹਿਗੁਰੂ। ਚਲੋ ਯਾਰ, ਧੱਕੇ ਪੈ ਜਾਣੇ ਇੱਥੋਂ, ਧਿਆਨ ਨਾਲ ਪਿੱਛੇ ਵੇਖ ਕੇ।
ਹਾਂ, ਆ ਸਹੀ ਆ।
ਘੁੱਗੀਆਂ ਓ ਯਾਰ ਰੱਖ ਦੇ।
ਇਹਦੇ ਇਹਨਾਂ ਤੇ ਘੁੱਗੀ ਵੀ ਨਹੀਂ ਮਰਨੀ ਹੈ, ਪਟਾਕੇ ਵਾਲੀ ਹੈ।
ਇਹ ਡਰਨੀ ਕੱਲੀ,
ਲਾਇਸੈਂਸ ਨਹੀਂ ਬਣਿਆ ਇਹ, ਲਾਇਸੈਂਸ ਨਹੀਂ ਬਣਿਆ ਇਹਦਾ।
ਨਹੀਂ, ਇਹ ਉਹੀ ਆ ਜਿਹੜੀ ਉਹ।
ਇਹ 2 ਨੰਬਰ ਵਾਲੀ ਆ। ਆਇਆ ਈ ਉਹ ਮੌਕਸਰ ਉਹ ਵਾ ਜਿਹਦੇ ਨਾਲ ਉੱਤੇ ਚੜ ਕੇ ਗੋਲੀਆਂ ਮਾਰੀਆਂ ਏ। ਆਹ ਜਿਹੜੀ ਉਹ ਆ ਕਿ ਜਿਹਦੇ ਨਾਲ ਗੱਡੀ ਦੇ ਉੱਤੇ ਥਾਰ ਦੇ ਉੱਤੇ ਚੜੇ ਨਾ ਤੇ ਗੋਲੀਆਂ ਮਾਰੀਆਂ ਏ।
ਹੋਰ ਵੀਰ।
ਨਾ ਤੂੰ ਰਹਿਣ ਦੇ ਯਾਰ। ਨਹੀਂ ਨਹੀਂ, ਲੋੜ
ਇਹ ਭਾ ਇਹ ਮੋਟੇ ਕੰਮ ਆ, ਇਹ ਲਾਇਸੈਂਸ ਵਾਲੇ ਨੂੰ ਪਤਾ ਜਿਹਦੇ ਕੋਲ ਆ।
ਲੋਡ ਹੋਣ ਦਾ ਤਰੀਕਾ ਬੜਾ ਜ਼ਬਰਦਸਤ।
ਘੁੱਗੀਆਂ ਮਾਰਨ ਨਾਲ ਥੋੜਾ ਪਤਾ ਵਾ ਕਿਹੜਾ ਕਿੱਦਾਂ ਲੋਡ ਹੋਣੀ।
ਇਹ ਇੱਥੇ ਫਿੱਟ ਹੁੰਦੇ ਰੌਂਦ, ਜਦੋਂ ਰੌਂਦ ਚੱਲਦੇ ਨਾਲ ਹੀ ਠਾ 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 ਵੱਜਦੀਆਂ।
ਆ ਕਲਰ ਵੱਖਰਾ ਹੀ ਕਰਾਇਆ ਮੈਂ ਇਹ।
ਇਹ ਕਲਰ ਪਿੱਛੋਂ ਹੁੰਦਾ ਲਾਇਸੈਂਸੀ ਕੇ ਆਪ ਥੋੜੀ ਕਰਾ ਸਕਦਾ।
ਅੜੀਏ ਕੁੜੀ ਚ ਪਾਇਆ ਲੱਗਦਾ ਇੱਕ ਅੱਧੀ ਵਾਰੀ। ਰੱਖ ਦਈਏ ਭਰਾਵਾ।
ਮਹਿੰਗੀ ਵੱਟ ਵਧੀਆ ਵਾ ਕੇ ਇਹਦਾ ਵੀ ਮੁੱਲ ਆ, ਉਹਦਾ ਤੇ ਪੰਜਾਂ ਦੀ ਆ।
ਜਿਹੜੀ ਚੀਜ਼ ਚਾਹੀਦੀ ਉਹ ਤਾਂ ਹੈ ਹੀ ਨਹੀਂ ਆ, ਤੇ ਹੁਣ ਕਰੀਏ ਕੀ?
ਲਓ ਜੀ, ਮੱਥਾ ਟੇਕ ਕੇ ਆ ਗਏ ਆ ਹੁਣ, ਤੇ ਹੁਣ ਜਾਂਦੇ ਵਾਪਸ। ਠੀਕ ਆ ਜੀ। ਤੇ ਹੁਣ ਬਸ ਸੁਸਤੀ ਜਿਹੀ ਪੈ ਗਈ ਹੈ, ਹੁਣ ਬੋਲਣ ਨਹੀਂ ਜਾਂਦੇ ਉਹਦਾ। ਮਿਲਦੇ ਆ ਕੋਈ ਨਾ। ਬਾਕੀ ਥੱਕ ਬਹੁਤ ਗਏ ਆ, ਤੇ ਲੰਗਰ ਲੁੰਗਰ ਮਿਲ ਜੇ ਤੇ ਕਿਤੇ ਵਧੀਆ ਰਹੂਗਾ। ਠੀਕ ਆ ਜੀ।
ਪਹਿਲਾਂ ਇਹਨੇ ਖਾਧਾ ਨਹੀਂ, ਹੁਣ ਮੰਗੀ ਜਾਂਦੇ ਆ।
ਛੱਡਿਆ ਕੋਈ ਨਹੀਂ ਪਰ
ਉਦੋਂ ਚਾਅ ਚਾਅ ਚ ਨਾ
ਛੱਡਿਆ ਵੀ ਨਹੀਂ ਕੋਈ ਵੀ ਏਦਾਂ ਪਰ।
ਉਹ ਮਾੜਾ ਮਾੜਾ ਹਲਕਾ ਹਲਕਾ ਟੱਚ ਕੀਤਾ, ਟੱਚ। ਲੋ ਜੀ, ਆਪਾਂ ਹੁਣ ਦੋ ਹੀ ਰਹਿ ਗਏ ਆ ਬਸ ਇੱਥੇ। ਦੇਖ ਲਓ, ਇੱਕ ਆਹ ਤੇ ਇੱਕ ਮੈਂ। ਤੇ ਹੁਣ ਆਹੀ ਚੱਕਣ ਆਏ ਸੀ, ਚੱਲੀਏ ਹੁਣ। ਤੇ ਮੇਲੇ ਦੀ ਹੋ ਗਈ ਸਮਾਪਤੀ, ਹੁਣ ਅੱਗੇ ਜਾਊ ਮੇਲਾ। ਤੇ ਠੀਕ ਆ, ਮਿਲਦੇ ਹੁਣ।
ਫਿੰਗਰਪ੍ਰਿੰਟ ਚੈੱਕ ਕਰਾ।
ਜੇ ਗਾੜੀ ਇੱਕ ਅੱਧਾ ਸੀਨ ਲੈਂਦੇ ਹਾਂ ਤੇ ਤੁਹਾਨੂੰ ਮਿਲਦੇ ਆ, ਨਹੀਂ ਤੇ ਫਿਰ ਸਮਾਪਤੀ ਕਰਨ ਲੱਗੇ ਆ Vlog ਦੀ। ਠੀਕ ਆ, ਓਕੇ ਜੀ। ਚਲੋ ਆ ਜਾਓ ਫਿਰ, ਕੱਢੋ ਹਾਰਲੇ। ਹਾਰਲੇ ਚੱਕ ਲਿਆ, ਹੁਣ ਚੱਲੀਏ ਘਰ ਨੂੰ। ਤੇ ਬਾਕੀ ਮਿਲਦੇ ਆ ਨਵੇਂ Vlog ਦੇ ਨਾਲ।
ਕੋਈ ਨਹੀਂ, ਉਹ ਆ ਹੀ ਜਾਣਾ ਵਾ ਆਪਣਾ ਫੇਰ, ਇੱਕ ਤਿਆਰੀ ਹੈਗੀ ਕਿਸੇ ਬੰਦੇ ਦੀ ਇੱਕ ਦੀ।
ਕੋਈ ਨਾ, ਆਉਂਦੇ ਰਹਿਣਗੇ Vlog ਤੇ। ਲਾਈਕ ਕਮੈਂਟ ਸ਼ੇਅਰ ਕਰ ਦਿਓ ਚੈਨਲ, ਲਾਈਕ ਕਮੈਂਟ ਸ਼ੇਅਰ, ਕਿਉਂਕਿ ਜੇ ਆਵਾਜ਼ ਨਹੀਂ ਆਉਂਦੀ ਤਾਂ ਵੀ ਕਰ ਦਿਓ। ਠੀਕ ਆ, ਬਾਕੀ ਮਿਲਦੇ ਆ, ਗੁੱਡ ਬਾਏ ਕਹਿ ਦਿਓ ਵੀਰ।
ਤੁਹਾਡੀ ਸਪੋਰਟ ਨਾਲ ਆਪਾਂ ਚੱਲਦੇ ਆਂ।
ਸਬਸਕ੍ਰਾਈਬ ਕਰੋ ਚੈਨਲ, ਸਬਸਕ੍ਰਾਈਬ।
ਯਾਰ ਮੈਂ ਕਦੀ ਗਿਆ ਨਹੀਂ ਪਰ
ਚਲੋ ਕੋਈ ਨਾ, ਵੀਰ ਨੂੰ ਥੋੜਾ ਐਕਸਪੀਰੀਅੰਸ ਨਹੀਂ ਕਹਿਣ ਦਾ। ਬਾਕੀ ਮਿਲਦੇ ਆ।
ਉਹ ਮੈਂ ਸਿੱਖੀ।
ਹਾਂ,
ਚਲੋ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ।
ਕਹਿ ਲਾਈਕ ਕਰ। Okay, bye.